ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਭਗਤ ਰਵਿਦਾਸ ਸਾਹਿਬ ਜੀ ਦਾ ਪਾਵਨ ਆਗਮਨ ਦਿਹਾੜਾ, ਆਪ ਜੀ ਨੂੰ ਲੱਖ ਲੱਖ ਵਧਾਈ ਹੋਵੇ। ਔਰ ਵੀਰ ਵੱਲੋਂ, ਮੇਰੇ ਵੱਲੋਂ ਹੁਕਮ ਕੀਤਾ ਗਿਆ ਸੀ, ਕਾਫੀ ਸਮੇਂ ਦੇ ਕਾਫੀ ਵੀਰਾਂ ਵੱਲੋਂ ਹੁਕਮ ਆ ਰਹੇ ਸਨ। ਹੌਲੀ ਹੌਲੀ ਸਾਰੇ ਹੀ ਹੁਕਮ ਆਪ ਜੀ ਦੁਬਾਰਾ ਫਿਰ ਰਿਕਵੈਸਟ ਕਰ ਦੇਣੀ, ਮੇਰੀ ਬੇਨਤੀ ਹੈ, ਹੁਕਮ ਲਾ ਦੇਣਾ, ਸੌਰੀ, ਕਮੈਂਟਸ ਦੇ ਵਿੱਚ ਆਪ ਜੀ ਜਾ ਕੇ ਹੁਕਮ ਆਪਣੇ ਲਾ ਸਕਦੇ ਹੋ, ਕਿਉਂਕਿ ਕਈ ਵਾਰੀ ਵਿਸਰ ਜਾਂਦੇ ਹਨ। ਔਰ ਉਹ ਸ਼ਬਦ ਹੌਲੀ ਹੌਲੀ ਆਪਾਂ ਸਾਰੇ ਹੀ ਅਪਲੋਡ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ, ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਤਿੰਨਾਂ ਵੱਲੋਂ ਗਾਇਨ ਕੀਤਾ ਹੈ ਸ਼ਬਦ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਅਪਾਰ ਬਖਸ਼ਿਸ਼ ਹੈ ਧੰਨ ਗੁਰੂ ਰਾਮਦਾਸ ਜੀ ਦੀ ਉਹਨਾਂ ਤੇ। ਔਰ ਵੀਰਾਂ ਦਾ ਸਕੇਲ ਭਾਈ ਸਾਹਿਬ ਨੇ ਤਾਂ ਉੱਚਾ ਗਾਇਆ, ਪਰ ਆਪਾਂ ਡੀ ਸ਼ਾਰਪ ਸਕੇਲ ਰੱਖਾਂਗੇ ਤਾਂ ਜੋ ਆਪ ਜੀ ਨੂੰ ਗਾਇਨ ਕਰਨ ਵਿੱਚ ਕੋਈ ਦਿੱਕਤ ਨਾ ਆਵੇ। ਆਮ ਹੀ ਸ਼ਬਦ ਪੜ੍ਹਨ ਨੂੰ ਆਖਿਆ ਜਾਂਦਾ ਹੈ ਔਰ ਬਿਲਕੁਲ ਨਵੀਂ ਕੰਪੋਜੀਸ਼ਨ ਭਾਈ ਸਾਹਿਬ ਨੇ ਬੜੀ ਹੀ ਪਿਆਰੀ ਕੰਪੋਜੀਸ਼ਨ ਕੰਪੋਜ਼ ਕੀਤਾ ਹੈ। ਸੋ ਆਓ ਬੰਦ ਕਾਰਵੇ ਦੇ ਵਿੱਚ ਇਹ ਜੋ ਸ਼ਬਦ ਹੈ, ਪਹਿਲਾਂ ਵੀਰਾਂ ਦੇ ਸਕੇਲ ਤੋਂ ਗਾਇਨ ਕਰਦੇ ਉਪਰੰਤ ਵੀਰਾਂ ਤੇ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ ਹੌਲੀ ਹੌਲੀ। ਪਹਿਲਾਂ ਗਾਇਨ ਕਰਦੇ ਹਾਂ ਜੀ, ਆਓ ਜੀ ਪਹਿਲਾਂ ਗਾਇਨ ਕਰੀਏ ਜੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਆਓ ਜੀ ਪਹਿਲਾ ਸ਼ਬਦ ਗਾਇਨ ਕਰਦੇ ਹਾਂ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ। ਚੌਗਿਰਦ ਹਮਾਰੇ ਰਾਮ ਕਾ ਦੁਖ ਲਗੈ ਨਾ ਪਾਈ, ਚੌਗਿਰਦ ਹਮਾਰੇ ਰਾਮ ਕਾਰ ਦੁਖ ਲਗੈ ਨਾ ਪਾਈ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਚੌਗਿਰਦ ਹਮਾਰੇ ਰਾਮ ਕਾ, ਦੁਖ ਲਗੈ ਨਾ ਪਾਈ। ਚੌਗਿਰਦ ਹਮਾਰੇ ਰਾਮ ਕਾ, ਦੁਖ ਲਗੈ ਨਾ ਪਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਰਾਮ ਨਾਮ ਔਖਦ ਦਿਆ, ਏ ਕਾਲ ਉਲਾਈ। ਰਾਮ ਨਾਮ ਔਖਦ ਦਿਆ, ਏ ਕਾਲ ਉਲਾਈ। ਚੌਗਿਰਦ ਹਮਾਰੇ ਰਾਮ ਕਾ, ਦੁਖ ਲਗੈ ਨਾ ਪਾਈ। ਚੌਗਿਰਦ ਹਮਾਰੇ ਰਾਮ ਕਾ, ਦੁਖ ਲਗੈ ਨਾ ਪਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ।
ਰਖ ਲਈਏ ਤਿਨ ਰਖਣ ਹਾਰ, ਸਭ ਬਿਆਟ ਮਿਟਾਈ। ਰਖ ਲਈਏ ਤਿਨ ਰਖਣ ਹਾਰ, ਸਭ ਬਿਆਟ ਮਿਟਾਈ। ਚੌਗਿਰਦ ਹਮਾਰੇ ਰਾਮ ਕਾ, ਦੁਖ ਲਗੈ ਨਾ ਪਾਈ। ਚੌਗਿਰਦ ਹਮਾਰੇ ਰਾਮ ਕਾ, ਦੁਖ ਲਗੈ ਨਾ ਪਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਕਹੂੰ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਚੌਗਿਰਦ ਹਮਾਰੇ ਰਾਮ ਕਾ, ਦੁਖ ਲਗੈ ਨਾ ਪਾਈ। ਚੌਗਿਰਦ ਹਮਾਰੇ ਰਾਮ ਕਾ, ਦੁਖ ਲਗੈ ਨਾ ਪਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਪਾਰ ਬ੍ਰਹਮ ਸਰਨਾਈ, ਪਾਰ ਬ੍ਰਹਮ ਸਰਨਾਈ। ਸੋ ਆਓ ਜੀ ਹੁਣ ਹੌਲੀ ਹੌਲੀ ਪਹਿਲਾਂ ਵੀਰਾਂ ਵਾਲੇ ਸਕੇਲ ਤੋਂ, ਦੂਸਰੇ ਕਾਲੇ ਤੋਂ ਸ਼ਬਦ ਨੂੰ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਮੰਦਰ ਸਪਤਕ ਦਾ ਪੰਜਵਾਂ ਕਾਲਾ। ਤਾਤੀ ਵਾਉ ਨਾ ਲੱਗਈ। ਦੁਬਾਰਾ ਦੇਖੋ, ਤਾਤੀ ਵਾਉ, ਤਾਤੀ ਵਾਉ, ਇੱਥੇ ਬਾਬਾ ਸ਼ੁਰੂ ਕਰਕੇ ਇੱਥੇ ਪੂਰਾ ਕਰਨਾ ਬਾਉ। ਤਾਤੀ ਵਾਉ ਨਾ ਲੱਗਈ, ਨਾ ਨਾ ਲੱਗਈ, ਕਿਉਂਕਿ ਲੱਗਈ ਨੂੰ ਨਾ ਆਪਾਂ ਥੋੜਾ ਜਿਹਾ ਆਕਾਰ ਵਿੱਚ ਲੈ ਕੇ ਜਾਣਾ, ਲੰਮਾ ਕਰਨਾ ਹੈ। ਤਾਤੀ ਵਾਉ ਨਾ ਲੱਗ, ਉੱਪਰੋਂ ਵੀ ਆ ਸਕਦੇ ਹੋ, ਨਾ ਲੱਗਈ, ਨਾ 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 ਲੱਗਈ, ਨਾ ਲੱਗਈ, ਇਹਨੂੰ ਇਕੱਠਾ ਇੱਕੋ ਦਮ ਨੱਪਣਾ ਜਾਂ ਇੱਥੋਂ ਹੀ ਸ਼ੁਰੂ ਕਰ ਦਿਓ। ਨਾ ਲੱਗਈ ਜਾਂ ਇੱਦਾਂ, ਜਾਂ ਨਾ ਲੱਗਈ, ਈ ਈ ਪਾਰ ਬ੍ਰਹਮ ਪਾਰ, ਪਾਰ ਇੱਥੇ ਬੋਲ ਕੇ ਪਾਰ ਬ੍ਰਹਮ ਬ੍ਰਹਮ, ਬੱਬੇ ਦੇ ਪੈਰ ਵਿੱਚ ਰਾਰਾ ਇੱਥੇ, ਫਿਰ ਹਮ, ਪਾਰ ਬ੍ਰਹਮ ਸਰ ਸਰ ਨਾਈ, ਸਰ ਨਾਈ। ਦੁਬਾਰਾ ਦੇਖ ਲਓ, ਤਾਤੀ ਵਾਉ ਨਾ ਲੱਗਈ, ਈ ਈ, ਜਦੋਂ ਈ ਕਰਨਾ ਤਾਂ ਉੱਪਰੋਂ ਈ, ਪਾਰ ਬ੍ਰਹਮ ਪਾਰ ਬ੍ਰਹਮ ਸਰਨਾਈ। ਹੁਣ ਅਸਥਾਈ ਦਾ ਜੋੜ, ਚੌਗਿਰਦ ਹਮਾਰੇ ਰਾਮ ਕਾਰ। ਦੁਬਾਰਾ ਦੇਖੋ, ਚੌਗਿਰਦ ਹਮਾ, ਇਹ ਤੋਂ ਹਾਸ਼, ਹਮਾਰੇ ਰਾਮ ਕਾਰ, ਦੁੱਖ ਦੁੱਖ ਲੱਗੇ ਨਾ ਭਾਈ, ਦੁੱਖ ਲੱਗੇ ਨਾ ਭਾਈ। ਦੁਬਾਰਾ ਦੇਖ ਲਓ, ਚੌਗਿਰਦ ਹਮਾਰੇ ਰਾਮ ਕਾਰ ਦੁਖ ਲੱਗੈ ਲੱਗੈ, ਇੱਥੇ ਆਕਾਰ ਆਉਂਦਾ, ਲੱਗੈ ਨਾ ਪਾਈ, ਹਰਕਤ ਲੱਗੈ ਨਾ ਪਾਈ, ਇਹ ਮੇਨ ਅੰਗ ਹੈ, ਲੱਗੈ ਨਾ ਪਾਈ। ਫਿਰ ਦੁਬਾਰਾ ਤਾ ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸਰਨਾਈ। ਅੰਤਰਾ ਜੀ। ਸਤਿਗੁਰ ਪੂਰਾ ਸਤਿਗੁਰ ਪੂਰਾ ਭੇਟਿਆ। ਦੁਬਾਰਾ ਦੇਖੋ ਜੀ। ਸਤਿਗੁਰ ਪੂ ਸਤਿਗੁਰ ਪੂਰਾ ਸਤਿਗੁਰ ਪੂਰਾ ਰਾ ਭੇਟੇ ਭੇਟੇ, ਭੇ ਤੋਂ ਸ਼ੁਰੂ ਕਰਨਾ, ਭੇਟਿਆ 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 ਜਿਨ ਬਣ ਜਿਨ ਬਣਤ ਬਣਾਈ। ਦੁਬਾਰਾ ਦੇਖ ਲਓ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਦੂਸਰਾ ਅੰਤਰਾ ਵੀ ਦੇਖ ਲਓ। ਰਾਮ ਨਾਮ ਹਉ ਔਖਦ ਦੀਆ ਖਦ ਦੀਆ ਏ ਕਾਲੀ ਬੁਲਾਈ। ਫਿਰ ਚੌਗਿਰਦ ਹਮਾਰੇ ਰਾਮ ਕਾ ਦੁੱਖ ਲੱਗੈ ਨਾ ਪਾਈ, ਤਾ ਤਾਤੀ ਵਾਉ ਨਾ ਲੱਗਈ ਲੱਗਈ ਪਾਰ ਬ੍ਰਹਮ ਸਰਨਾਈ। ਆਓ ਜੀ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖ ਲਈ, ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਤਾਤੀ ਵਾਉ ਨਾ ਲੱਗਈ, ਤਾ ਤਾਤੀ ਵਾਉ ਤਾਤੀ ਵਾਉ ਨਾ ਨਾ ਗਈ। ਈ ਉੱਪਰੋਂ ਵੀ ਆ ਸਕਦੇ। ਈ ਪਾਰ ਬ੍ਰਹਮ ਸਰਨਾਈ, ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਜੋੜ ਇਹ ਬਹੁਤ ਜ਼ਰੂਰੀ ਸਮਝਣਾ ਹੈ। ਚੌਗਿਰਦ ਹਮਾਰੇ ਰਾਮ ਕਾਰ, ਚੌਗਿਰਦ, ਚੌ ਇੱਥੇ ਬੋਲਣਾ, ਗਿਰਦ ਇੱਥੇ, ਚੌਗਿਰਦ ਹਮਾਰੇ, ਇੱਥੋਂ ਹ ਹਮਾਰੇ, ਇੱਥੇ ਪੂਰਾ ਹਮਾਰੇ, ਮਾਰੇ ਰਾਮ ਕਾਰ, ਰਾਮ ਕਾਰ, ਦੁੱਖ ਦੁੱਖ ਲੱਗੈ, ਦੁੱਖ ਦੁੱਖ ਇੱਥੇ ਦੁੱਖ ਲੱਗੈ ਨਾ ਪਾਈ, ਨਾ ਪਾਈ। ਫਿਰ ਤਾ ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸਰਨਾਈ। ਸਤਿਗੁਰ ਅੰਤਰਾ, ਸਤਿਗੁਰ ਪੂਰਾ ਭੇਟਿਆ, ਸਤਿਗੁਰ ਪੂਰਾ ਭੇਟਿਆ। ਦੁਬਾਰਾ, ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਹੁਣ ਦੂਸਰਾ ਅੰਤਰਾ ਸੇਮ ਹੀ। ਰਾਮ ਨਾਮ ਔਖਦ ਦੀਆ, ਏ ਕਾਲੀ ਬੁਲਾਈ, ਏ ਕਾਲੀ ਬੁਲਾਈ, ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੈ ਨਾ ਪਾਈ, ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸਰਨਾਈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸੌਖੇ ਤੋਂ ਸੌਖੇ ਤਰੀਕੇ ਨਾਲ ਹੁੰਦਾ ਕਿ ਦੱਸਿਆ ਜਾ ਸਕੇ, ਤਾਂ ਜੋ ਕੋਈ ਵੀ ਗਲਤੀ ਆਪ ਜੀ ਨੂੰ ਸ਼ਬਦ ਵਿੱਚ ਨਾ, ਕੋਈ ਸਿੱਖਣ ਵਿੱਚ ਕੋਈ ਵੀ ਦਿੱਕਤ ਮਹਿਸੂਸ ਨਾ ਆਵੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਜੀ ਜਿਤਨੇ ਵੀ ਹੁਕਮ ਲਾਵੋਗੇ, ਸਮੇਂ ਅਨੁਸਾਰ ਮੈਂ ਪੂਰੀ ਕਰਨ ਦੀ ਬੜੀ ਕੋਸ਼ਿਸ਼ ਕਰ ਰਿਹਾ ਹਾਂ। ਸੋ ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।